ਨਮਸਕਾਰ, ਮੈਂ ਪ੍ਰਦੀਪ ਸ਼ਰਮਾ Nawan Zamana T V ਤੋਂ। ਕੁਦਰਤ ਦੇ ਪ੍ਰਕੋਪ ਅੱਗੇ ਇਨਸਾਨ ਕਿੰਨਾ ਬੇਬਸ ਹੈ, ਇਹ ਇਸ ਵਾਰ ਮੌਨਸੂਨ ਦੇ ਭਿਆਨਕ ਸੀਜ਼ਨ ਨੇ ਦਿਖਾ ਦਿੱਤਾ ਹੈ। ਸਾਡਾ ਅੱਧਾ ਪੰਜਾਬ ਹੜ੍ਹ ਦੀ ਲਪੇਟ ਵਿੱਚ ਹੈ। ਲੋਕ ਬੇਬਸ ਹਨ, ਕੋਠਿਆਂ ਤੇ ਚੜ੍ਹੇ ਹੋਏ ਹਨ ਔਰ ਅੰਨਦਾਤਾ ਕਿਹਾ ਜਾਣ ਵਾਲਾ ਕਿਸਾਨ ਅੱਜ ਇੱਕ ਇੱਕ ਰੋਟੀ ਨੂੰ ਤਰਸ ਰਿਹਾ ਹੈ। ਜ਼ਰੂਰਤ ਹੈ ਉਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦੀ। ਮੇਰੀ ਅਪੀਲ ਹੈ ਉਹਨਾਂ ਦਾਨੀ ਸੱਜਣਾਂ ਨੂੰ, ਉਹਨਾਂ ਐਨ ਜੀ ਓਜ਼ ਨੂੰ ਕਿ ਆ ਕੇ ਅੱਜ ਆਪਣੇ ਪੰਜਾਬੀ ਵੀਰਾਂ ਦੀ ਬਾਂਹ ਫੜੋ। ਔਰ ਜੋ ਇਸ ਵੇਲੇ ਜੋ ਐਨ ਜੀ ਓਜ਼, ਜੋ ਲੋਕ ਇਸ ਵੇਲੇ ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਨਾਲ ਖੜ੍ਹੇ ਹਨ, ਮੈਨੂੰ ਉਹਨਾਂ 'ਤੇ ਮਾਣ ਹੈ, ਉਹਨਾਂ ਲਈ ਮੈਨੂੰ ਸਲੂਟ ਕਰਦਾ ਹਾਂ ਮੈਂ। ਅੱਜ ਇਕੱਤੀ ਅਗਸਤ ਸ਼ਾਮ ਨੂੰ ਸਾਢੇ ਪੰਜ ਵਜੇ ਮੈਂ ਫਿਲੌਰ ਦੇ ਸਤਲੁਜ ਦੇ ਪੁਲ ਦੇ ਉੱਤੇ ਦੌਰਾ ਕੀਤਾ ਔਰ ਜੋ ਉਸ ਵੇਲੇ ਦੇ ਤਾਜ਼ਾ ਹਾਲਾਤ ਜੋ ਮੈਂ ਮਹਿਸੂਸ ਕੀਤੇ, ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ, ਪੇਸ਼ ਕਰਦਾ ਹਾਂ ਇਸ ਦੀ ਇੱਕ ਰਿਪੋਰਟ, ਇਸ ਉਮੀਦ ਨਾਲ ਕਿ ਇਹ ਕੁਦਰਤੀ ਪ੍ਰਕੋਪ ਘਟੇ। ਔਰ ਮੇਰੀ ਦੁਆ ਹੈ, ਮੇਰੀ ਪ੍ਰਾਰਥਨਾ ਹੈ ਕਿ ਆਪਾਂ ਉਹਨਾਂ ਕਿਸਾਨ ਵੀਰਾਂ ਦੀ ਬਾਂਹ ਫੜੀਏ, ਪੰਜਾਬੀ ਵੀਰਾਂ ਦੀ ਬਾਂਹ ਫੜੀਏ ਜੋ ਇਸ ਦੀ ਮਾਰ ਥੱਲੇ ਹਨ। ਪੇਸ਼ ਹੈ ਇਸ ਦੀ ਇੱਕ ਰਿਪੋਰਟ। ਇਹ ਹੈ ਜੀ ਅੱਜ ਇਕੱਤੀ ਅਗਸਤ ਸ਼ਾਮ ਦਾ ਸਤਲੁਜ ਦਾ ਹਾਲ। ਜੇ ਗੱਲ ਕਰੀਏ ਪਾਣੀ ਦੀ ਸਪੀਡ ਦੀ, ਪਾਣੀ ਦਾ ਫਲੋ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਔਰ ਆਹ ਦੇਖੋ, ਇੱਥੋਂ ਇਹ ਕਿਤੇ ਕਿਤੇ ਦਰਖਤ ਵੀ ਤੋੜਦਾ ਹੋਇਆ। ਜੇ ਅਸੀਂ ਆਹ ਦਿਖਾ ਰਹੇ ਹਾਂ ਤੁਹਾਨੂੰ, ਜਿਹੜਾ ਕਿ ਕੱਚਾ ਧੁੱਪੀ ਬੰਨ ਵਾਲੇ ਪਾਸੇ ਨੂੰ ਵੀ ਇਹ ਤੁਰਨ ਲੱਗ ਪਿਆ ਹੈ ਇਸ ਵੇਲੇ।
ਔਰ ਇਹ ਖਾਰ ਲਾ ਰਿਹਾ ਹੈ ਇਧਰਲੇ ਪਾਸੇ ਨੂੰ, ਤਾਂ ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਨੂੰ ਖਾਰ ਲੱਗ ਰਹੀ ਹੈ। ਆਹ ਦੇਖੋ, ਤੁਹਾਨੂੰ ਲੱਗਦੀ ਨਜ਼ਰ ਆ ਰਹੀ ਹੋਏਗੀ। ਇਹ ਬਹੁਤ ਡਰਾਉਣ ਵਾਲਾ ਮੰਜ਼ਰ ਹੈ। ਲਗਾਤਾਰ ਬਰਸਾਤ ਦੇ ਚਲਦਿਆਂ ਬੁਰੀ ਹਾਲਤ ਹੈ। ਔਰ ਹਾਲਾਂਕਿ ਇਸ ਵੇਲੇ ਨੂੰ ਬਹੁਤ ਜ਼ਿਆਦਾ ਡੇਂਜਰ ਮਾਰਕ ਨਹੀਂ ਕਹਿ ਸਕਦੇ, ਪਰ ਫਿਰ ਵੀ ਉਮੀਦ ਕਰ ਸਕਦੇ ਹਾਂ ਕਿ ਕੁਦਰਤ ਮਿਹਰਬਾਨ ਹੋਵੇ ਔਰ ਕੁਝ ਲੋਕਾਂ ਨੂੰ ਰਾਹਤ ਮਿਲੇ। ਪਾਣੀ ਦਾ ਪੱਧਰ ਜੋ ਇਸ ਵੇਲੇ ਬਹੁਤ ਜ਼ਿਆਦਾ ਵੱਧ ਚੁੱਕਾ ਹੈ, ਸੋਲਾਂ ਸੌ ਤਿਹੱਤਰ ਫੁੱਟ ਦੇ ਕਰੀਬ ਭਾਖੜਾ ਡੈਮ ਤੇ। ਔਰ ਜੇ ਇਸੇ ਤਰ੍ਹਾਂ ਹੀ ਪਿੱਛੇ ਇਨਫਲੋ ਜ਼ਿਆਦਾ ਆਂਦਾ ਰਿਹਾ ਤੇ ਸੰਭਾਵਨਾ ਕਿ ਫਲੱਡ ਗੇਟ ਨਾ ਖੋਲ ਦਿੱਤੇ ਜਾਣ, ਕਿਉਂਕਿ ਉੱਪਰ ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਹੋਣ ਕਰਕੇ। ਕੁਝ ਸ਼ਰਧਾਲੂ ਮੂਰਤੀ ਵਿਸਰਜਨ ਕਰਦੇ ਹੋਏ ਔਰ ਲੇਕਿਨ ਕੁਝ ਸ਼ਰਧਾਲੂ ਐਨ ਕਿਨਾਰੇ ਤੇ ਬੈਠੇ ਨੇ ਜਿਹੜੇ ਕਿ ਖਤਰਨਾਕ ਹੋ ਸਕਦੇ ਨੇ। ਬਚਣ ਦੀ ਲੋੜ ਹੈ, ਧਿਆਨ ਦੇਣ ਦੀ ਲੋੜ ਹੈ ਪ੍ਰਸ਼ਾਸਨ ਨੂੰ ਵੀ ਕਿ ਇਸ ਤਰ੍ਹਾਂ ਦੀਆਂ ਗਲਤੀਆਂ ਨਾ ਦੁਹਰਾਓ। ਪਤਾ ਨਹੀਂ ਪਾਣੀ ਦਾ ਪੱਧਰ ਕਿਸ ਵੇਲੇ ਕਿਸ ਮੁਕਾਮ ਤੇ ਪਹੁੰਚ ਜਾਣਾ ਹੈ।
ਅੱਜ ਮੂਰਤੀ ਵਿਸਰਜਨ ਹੈ, ਲੇਕਿਨ ਬੜੀ ਹੈਰਾਨੀ ਦੀ ਗੱਲ ਹੈ ਕਿ ਪ੍ਰਸ਼ਾਸਨ ਵੱਲੋਂ ਕੋਈ ਰੋਕ ਟੋਕ ਨਹੀਂ ਹੈ, ਜਿਹੜੀ ਕਿ ਕਿਸੇ ਵੇਲੇ ਵੀ ਖਤਰਨਾਕ ਰੂਪ ਧਾਰਨ ਕਰ ਸਕਦੀ ਹੈ। ਔਰ ਮੈਂ ਇੱਥੇ ਨਾਲ ਇਹ ਵੀ ਜ਼ਿਕਰ ਕਰਨਾ ਚਾਹਾਂਗਾ, ਬਹੁਤ ਸਾਰੇ ਲੋਕ ਇਹ ਪੁਲ ਦੀ ਸਲੈਬਾਂ ਦੇ ਉੱਤੇ ਚੜ੍ਹ ਕੇ ਸਤਲੁਜ ਨੂੰ ਦੇਖਣ ਦੀ ਕੋਸ਼ਿਸ਼ ਕਰ ਰਹੇ ਨੇ। ਕਿਉਰਿਓਸਿਟੀ ਹਰ ਇੱਕ ਨੂੰ ਹੁੰਦੀ ਹੈ, ਡਰ ਵੀ ਹੁੰਦਾ, ਪਰ ਕੋਈ ਮੰਦਭਾਗਾ ਹਾਦਸਾ ਨਾ ਹੋ ਜਾਏ, ਇਸ ਲਈ ਪ੍ਰਸ਼ਾਸਨ ਨੂੰ ਵੀ ਸਤਰਕ ਇਹਨਾਂ ਨੂੰ ਕਰਨ ਦੀ ਲੋੜ ਹੈ ਜਾਂ ਸਤਰਕ ਰਹਿਣ ਦੀ ਲੋੜ ਹੈ ਇਹਨਾਂ ਲੋਕਾਂ ਨੂੰ। ਪ੍ਰਸ਼ਾਸਨ ਦੇ ਨੋਟਿਸ 'ਚ ਲਿਆਣੀ ਚਾਹਨਾ ਕਿ ਆਹ ਦੇਖੋ, ਤਕਰੀਬਨ ਆ ਇੱਥੋਂ ਜਿਹੜੀ ਪੁਲ ਦੀ ਦੀਵਾਰ ਹੈ, ਜਿਹੜੀ ਪ੍ਰੋਟੈਕਸ਼ਨ ਹੈ, ਉਹ ਟੁੱਟ ਚੁੱਕੀ ਹੈ ਔਰ ਇਹ ਟੁੱਟ ਕੇ ਇੱਥੇ ਪਹੁੰਚ ਗਈ ਹੈ। ਲੇਕਿਨ ਇਹਦੇ 'ਚ ਸਲੈਬਾਂ ਰੱਖ ਕੇ ਇਕੱਲਾ ਗੁਜ਼ਾਰਾ ਨਹੀਂ ਹੋਣਾ ਕਿ ਸਲੈਬਾਂ ਰੱਖਤੀਆਂ ਜੀ ਅਸੀਂ। ਹਾਂ, ਇਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਇਹ ਜਿਹੜੀਆਂ ਸਾਈਡ ਦੀ ਪ੍ਰੋਟੈਕਸ਼ਨ ਵਾਲ ਹੈ, ਇਹ ਟੁੱਟ ਚੁੱਕੀ ਹੈ ਜਾਂ ਤਰੇੜਾਂ ਆ ਚੁੱਕੀਆਂ ਨੇ। ਨੀਚੇ ਜਿਹੜਾ ਫਲੋਰ ਸਾਈਡ, ਜਿਹੜਾ ਲੁਧਿਆਣਾ ਸਾਈਡ ਜਿਹੜਾ ਪਾਣੀ ਹੈ, ਉਹ ਤਕਰੀਬਨ ਜੇ ਆਪਾਂ ਕਹਿ ਸਕਦੀ ਹੈ ਕਿ ਤੁਸੀਂ ਬੰਨ ਦੇ ਨਾਲ ਹੀ ਟੱਚ ਹੋਣਾ ਸ਼ੁਰੂ ਹੋ ਗਿਆ ਹੈ। ਲੁਧਿਆਣਾ ਸਾਈਡ ਦੇ ਲੋਕਾਂ ਨੂੰ ਵੀ ਸਤਰਕ ਰਹਿਣ ਦੀ ਲੋੜ ਹੈ। ਜੇ ਗੱਲ ਕਰੀਏ, ਅੱਜ ਉਹ ਸ਼ਾਇਦ ਗਣੇਸ਼ ਮੂਰਤੀ ਵਿਸਰਜਨ ਹੈ, ਲੇਕਿਨ ਕਿਸ ਤਰ੍ਹਾਂ ਲੋਕ ਆਪਣੇ ਜਾਨ ਦੀ ਪਰਵਾਹ ਕੀਤੇ ਬਗੈਰ ਪਾਣੀ ਦੇ ਵਿੱਚ ਖੜੇ ਹੋ ਕੇ, ਸਤਲੁਜ ਦੇ ਪਾਣੀ ਦੇ ਵਿੱਚ ਖੜੇ ਹੋ ਕੇ ਮੂਰਤੀ ਵਿਸਰਜਨ ਕਰ ਰਹੇ। ਮੰਨ ਸਕਦਾ ਕਿ ਇਹ ਧਾਰਮਿਕ ਇੱਕ ਹੋ ਸਕਦਾ ਹੈ, ਲੇਕਿਨ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਅਗਰ ਇੱਥੇ ਕੋਈ ਹਾਦਸਾ ਹੋ ਜਾਏ, ਕੌਣ ਜ਼ਿੰਮੇਵਾਰ ਹੈ? ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਨਹੀਂ, ਕੋਈ ਇਹਨਾਂ ਨੂੰ ਰੋਕਣ ਟੋਕਣ ਦਾ ਇੰਤਜ਼ਾਮ ਨਹੀਂ ਹੈ। ਸਿਰਫ